DIG ਹਰਚਰਨ ਸਿੰਘ ਭੁੱਲਰ ਦੀਆਂ ਜਾਇਦਾਦਾਂ ਨੂੰ ਲੈ ਕੇ ਚਰਚਾਵਾਂ ਹੋਰ ਤੇਜ਼ ਹੁੰਦੀਆਂ ਜਾ ਰਹੀਆਂ ਨੇ। DIG ਹਰਚਰਨ ਸਿੰਘ ਭੁੱਲਰ ਨੇ ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਅੱਠ ਜਾਇਦਾਦਾਂ ਦਾ ਵੇਰਵਾ ਦਿੱਤਾ, ਪਰ ਐਂ ਪ੍ਰਤੀਤ ਹੋ ਰਿਹਾ ਕਿ ਹੌਲੀ-ਹੌਲੀ ਸੀਬੀਆਈ ਨੂੰ ਹੋਰ ਬੜੇ ਤੱਥ ਮਿਲ ਰਹੇ ਹੈ, ਹੌਲੀ-ਹੌਲੀ ਸੀਬੀਆਈ ਨੂੰ ਹੋਰ ਜਾਇਦਾਦਾਂ ਦੇ ਵੇਰਵੇ ਮਿਲ ਰਹੇ ਹੈ ਔਰ ਇਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਸੂਤਰਾਂ ਮੁਤਾਬਕ ਇਹ ਵੀ ਸਾਹਮਣੇ ਆ ਰਿਹਾ ਹੈ ਔਰ ਸੂਤਰਾਂ ਹਵਾਲੇ ਹੀ ਇੱਕ ਵੱਡੀ ਜਾਣਕਾਰੀ ਹੱਥ ਲੱਗਦੀ ਪਈ ਹੈ। ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ ਆ ਜ਼ਮੀਨ ਦਾ ਇੱਕ ਉਹ ਟੱਕ ਜਿਹੜਾ ਚੰਡੀਗੜ੍ਹ ਦੇ ਇੱਕ ਖੂਬਸੂਰਤ ਇਲਾਕੇ ਦੇ ਵਿੱਚ ਸ਼ਾਮਿਲ ਹੈ, ਉੱਥੇ ਹੀ ਜਿੱਥੇ ਸੁਖਬੀਰ ਬਾਦਲ ਦਾ ਸੁੱਖ ਵਿਲਾਸ ਹੋਟਲ ਦੱਸਿਆ ਜਾਂਦਾ ਹੈ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਚਰਚਾਵਾਂ ਹੋਰ ਤੀਵਰ ਹੁੰਦੀਆਂ ਜਾ ਰਹੀਆਂ ਨੇ ਕਿ ਆਖਿਰ DIG ਹਰਚਰਨ ਸਿੰਘ ਭੁੱਲਰ ਦੀ ਕਿੰਨੀ ਕੁ ਜਾਇਦਾਦ ਹੈ ਜਿਹੜੀ ਅਜੇ ਤੱਕ ਸਾਹਮਣੇ ਨਹੀਂ ਆ ਰਹੀ। ਹਾਲਾਂਕਿ ਸੂਤਰਾਂ ਮੁਤਾਬਕ ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਪੁਸ਼ਤੈਨੀ ਜਾਇਦਾਦ ਕਾਫੀ ਸੀ, ਜਿਸ ਨੂੰ ਵੇਚ ਕੇ ਤੇ ਨਵੀਂ ਜਾਇਦਾਦ ਖਰੀਦੀ ਜਾ ਰਹੀ ਹੈ। ਲਗਾਤਾਰ ਇਸੇ ਪ੍ਰੋਸੈਸ ਦੇ ਜ਼ਰੀਏ ਪਰਿਵਾਰ ਜਿਹੜਾ ਉਹ ਆਪਣੀ ਜਾਇਦਾਦ ਬਣਾ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਵਿਚਾਲੇ DIG ਹਰਚਰਨ ਸਿੰਘ ਭੁੱਲਰ ਦੀ ਇੱਕ ਕਥਿਤ ਪੰਜਾਹ ਏਕੜ ਤੋਂ ਵੱਧ ਜ਼ਮੀਨ ਦਾ ਮੁਲਾਂਕਣ ਸੂਤਰਾਂ ਮੁਤਾਬਕ ਸਾਹਮਣੇ ਆ ਰਿਹਾ ਹੈ। ਜਾਣਕਾਰੀ ਮੁਤਾਬਕ ਗ੍ਰਹਿ ਮੰਤਰਾਲੇ ਨੂੰ ਹਰਚਰਨ ਸਿੰਘ ਭੁੱਲਰ ਦੇ ਵੱਲੋਂ ਅੱਠ ਜਾਇਦਾਦਾਂ ਦਾ ਵੇਰਵਾ ਸਾਂਝਾ ਕੀਤਾ ਗਿਆ ਸੀ, ਜਿਹਦੇ ਬਾਰੇ ਲਿਖਤੀ ਰਿਪੋਰਟ ਜਿਹੜੀ ਹੈ ਉਹ ਜਨਤਕ ਵੀ ਹੋ ਚੁੱਕੀ ਹੈ। ਪਰ ਸੀਬੀਆਈ ਦੇ ਸੂਤਰ ਜਿਹੜੇ ਨੇ, ਸੀਬੀਆਈ ਸੰਬੰਧੀ ਸੂਤਰ ਜਿਹੜੇ ਨੇ, ਉਹ ਇਹ ਵੀ ਦੱਸ ਰਹੇ ਆ ਕਿ ਅਸਲ ਦੇ ਵਿੱਚ ਪੰਜਾਹ ਤੋਂ ਵੱਧ ਜਾਇਦਾਦਾਂ ਦਾ ਜ਼ਿਕਰ ਇਸ ਵੇਲੇ ਚੱਲਦਾ ਪਿਆ। ਚੰਡੀਗੜ੍ਹ ਦੇ ਵਿੱਚ ਸਥਿਤ ਨਿਊ ਚੰਡੀਗੜ੍ਹ ਦੇ ਵਿੱਚ ਕੁਝ ਜ਼ਮੀਨ ਦਾ ਵੇਰਵਾ ਸੁਣਨ ਨੂੰ ਮਿਲ ਰਿਹਾ, ਸੂਤਰਾਂ ਮੁਤਾਬਿਕ ਸਾਹਮਣੇ ਆ ਰਿਹਾ। ਚੰਡੀਗੜ੍ਹ ਦੇ ਵਿੱਚ ਇੱਕ ਪਿੰਡ ਹੈ ਜਿਸ ਦਾ ਨਾਮ ਮਿਰਜ਼ਾਪੁਰ ਹੈ। ਇੱਥੇ ਇਰੀਗੇਸ਼ਨ ਵਿਭਾਗ ਦਾ ਇੱਕ ਡੈਮ ਵੀ ਸਥਿਤ ਹੈ। ਜੇ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਹ ਇੱਕ ਸੈਮੀ ਹਿਲੀ ਏਰੀਆ ਮੰਨਿਆ ਜਾ ਸਕਦਾ ਹੈ, ਜਾਂ ਵੱਧ ਤੌਰ ਤੇ ਸਮਝਿਆ ਜਾਵੇ ਤਾਂ ਸ਼ਿਵਾਲਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਇਹ ਪਿੰਡ ਹੈ। ਇਹ ਬੜਾ ਖੂਬਸੂਰਤ ਪਿੰਡ ਹੈ ਔਰ ਬੜਾ ਆਲੀਸ਼ਾਨ ਪਿੰਡ ਹੈ। ਇਹ ਉਹ ਪਿੰਡ ਹੈ ਜਿੱਥੇ ਨੇਤਾ ਤੇ ਅਭਿਨੇਤਾ ਆਪੋ ਆਪਣੀ ਜ਼ਮੀਨ ਖਰੀਦਣ ਦੇ ਖਾਸੇ ਚਾਹਵਾਨ ਦੱਸੇ ਜਾਂਦੇ ਆ। ਸੂਤਰ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ DIG ਹਰਚਰਨ ਭੁੱਲਰ ਦੇ ਪਰਿਵਾਰ ਦੇ ਨਾਮ ਕੁਝ ਪੰਜਾਹ ਤੋਂ ਸੱਠ ਏਕੜ ਦੇ ਵਿਚਾਲੇ ਜ਼ਮੀਨ ਹੋਣ ਦਾ ਦਾਅਵਾ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜ਼ਮੀਨ ਦੇ ਉੱਤੇ ਸੀਬੀਆਈ ਦੀ ਨਿਗਰਾਨੀ ਵੀ ਹੈ। ਲੰਘੇ ਦਿਨੀ ਖਬਰਾਂ ਮੁਤਾਬਕ ਫਾਰਮ ਹਾਊਸ ਜਿਹੜੇ ਆ ਉਹ ਸੀਬੀਆਈ ਦੇ ਵੱਲੋਂ ਖੰਗਾਲੇ ਗਏ। ਪਹਿਲਾਂ ਸੀਬੀਆਈ ਨੇ ਸਮਰਾਲਾ ਵਿਖੇ ਫਾਰਮ ਹਾਊਸ ਤੇ ਰੇਡ ਮਾਰੀ, ਜਿੱਥੇ ਸੀਬੀਆਈ ਨੂੰ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਅਤੇ ਹਥਿਆਰ ਬਰਾਮਦ ਹੋਏ ਤੇ ਉਸ ਤੋਂ ਬਾਅਦ ਮਾਛੀਵਾੜਾ ਨਜ਼ਦੀਕ ਮਹਿਲ ਫਾਰਮ ਦੇ ਵਿੱਚ ਛਾਪਾ ਮਾਰਿਆ ਗਿਆ, ਜਿੱਥੇ ਸੀਸੀਟੀਵੀਜ਼ ਨਾ ਹੋਣ ਦੀ ਚਰਚਾ ਤੀਵਰ ਹੋ ਗਈ। ਹੁਣ ਚਰਚਾਵਾਂ ਚੱਲ ਰਹੀਆਂ ਨੇ ਇਸ ਮਿਰਜ਼ਾਪੁਰ ਪਿੰਡ ਦੀਆਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੁਝ ਪੰਜਾਹ ਤੋਂ ਸੱਠ ਏਕੜ ਜ਼ਮੀਨ ਇਸ ਪਰਿਵਾਰ ਦੇ ਨਾਮ ਹੋ ਸਕਦੀ ਹੈ ਔਰ ਸੀਬੀਆਈ ਆਉਂਦੇ ਦਿਨਾਂ ਦੇ ਵਿੱਚ ਇੱਥੇ ਵੀ ਜਾ ਸਕਦੀ ਹੈ, ਇਹ ਵੀ ਸੂਤਰਾਂ ਹਵਾਲਿਓਂ ਜਾਣਕਾਰੀ ਤੀਵਰ ਹੁੰਦੀ ਜਾ ਰਹੀ ਹੈ। ਹਾਲਾਂਕਿ ਸੀਬੀਆਈ ਜਦੋਂ ਅਫੀਸ਼ੀਅਲੀ ਆਪਣਾ ਬਿਆਨ ਜਾਰੀ ਕਰੂਗੀ ਜਾਂਚ ਤੋਂ ਬਾਅਦ, ਅਸਲ ਜਾਇਦਾਦ ਦਾ ਵੇਰਵਾ ਤਾਂ ਉਦੋਂ ਹੀ ਸਾਹਮਣੇ ਆਵੇਗਾ। ਹਾਲਾਂਕਿ ਹੌਲੀ-ਹੌਲੀ ਬਹੁਤ ਕੁਝ ਸੁਣਨ ਨੂੰ ਮਿਲ ਰਿਹਾ, ਚਰਚਾਵਾਂ ਦਾ ਵਿਸ਼ਾ ਬਣ ਰਿਹਾ। DIG ਹਰਚਰਨ ਭੁੱਲਰ ਨੂੰ ਲੈ ਕੇ ਸੂਤਰਾਂ ਮੁਤਾਬਕ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਵੀ ਦਰਜ ਹੋ ਸਕਦਾ ਹੈ। ਪਰਿਵਾਰਕ ਪੱਧਰ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਸੁਣਨ ਨੂੰ ਇਹ ਵੀ ਆਇਆ ਸੀ ਕਿ ਸੀਬੀਆਈ ਨੇ ਚੰਡੀਗੜ੍ਹ ਘਰ ਵਿੱਚ ਜਾ ਕੇ ਪਰਿਵਾਰਕ ਜੀਆਂ ਤੋਂ ਵੀ ਪੁੱਛ ਪੜਤਾਲ ਕੀਤੀ ਹੈ। ਸੁਣਨ ਨੂੰ ਇਹ ਵੀ ਆਇਆ ਸੀ ਕਿ ਪਰਿਵਾਰਕ ਜੀਆਂ ਦੇ ਫੋਨ ਜਿਹੜੇ ਨੇ ਜਾਂ ਜਿਹਨਾਂ ਦੇ ਬੈਂਕ ਖਾਤੇ ਨੇ ਉਹ ਵੀ ਫਰੀਜ਼ ਕਰ ਦਿੱਤੇ ਗਏ ਨੇ। ਬਹੁਤ ਕੁਝ ਇਸ ਵੇਲੇ ਪੈਰਲਲੀ ਚੱਲਦਾ ਪਿਆ, ਪਰ DIG ਹਰਚਰਨ ਭੁੱਲਰ ਮਾਮਲੇ ਦੇ ਉੱਤੇ ਆਏ ਦਿਨ ਨਵੀਂ ਅਪਡੇਟ ਆ ਰਹੀ ਹੈ ਔਰ ਇਸ ਅਪਡੇਟ ਨੇ ਹੈਰਾਨ ਕਰਕੇ ਰੱਖ ਦਿੱਤਾ ਹੈ ਸੁਣਨ ਵਾਲਿਆਂ ਨੂੰ ਔਰ ਜਾਣਨ ਵਾਲਿਆਂ ਨੂੰ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਸ ਤੱਥ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਆਉਂਦੇ ਸਮੇਂ ਨੂੰ ਪਤਾ ਲੱਗੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।